ਸ਼੍ਰੀ ਮੁਕਤਸਰ ਸਾਹਿਬ ਮਾਡਲ ਟਾਊਨ ਅਤੇ ਅੰਬੇਦਕਰ ਨਗਰ ਵਾਸੀ ਲੰਮੇ ਸਮੇਂ ਤੋਂ ਸੀਵਰੇਜ ਦੇ ਪਾਣੀ ਤੋਂ ਪਰੇਸ਼ਾਨ, ਕਈ ਵਾਰ ਮਹਿਕਮੇ ਨੂੰ ਕੀਤੀਆਂ ਸ਼ਿਕਾਇਤਾਂ ਪਰ ਨਹੀਂ ਹੋਈ ਕੋਈ ਸੁਣਵਾਈ। ਅੱਜ ਮਾਡਲ ਟਾਊਨ ਅਤੇ ਅੰਬੇਦਕਰ ਨਗਰ ਵਾਸੀਆਂ ਨੇ ਐਕਸਨ ਸ਼ਮਿੰਦਰ ਸਿੰਘ ਸੀਵਰੇਜ ਵਿਭਾਗ ਸ਼੍ਰੀ ਮੁਕਤਸਰ ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਸ ਮੌਕੇ ਰਾਮ ਸਿੰਘ ਕਿਸਾਨ ਜਥੇਬੰਦੀ ਜਨਰਲ ਸਕੱਤਰ ਸਿੱਧੂਪੁਰ, ਪਾਸਟਰ ਗੁਰਜੰਟ ਸਿੰਘ, ਸਮਾਜ ਸੇਵੀ ਦਰਸ਼ਨ ਸਿੰਘ ਫੌਜੀ ਅਤੇ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਪ੍ਰਧਾਨ ਸ਼ਮਿੰਦਰ ਸਿੰਘ ਬੌਬੀ ਅਤੇ ਮਹੱਲਾ ਨਿਵਾਸੀ ਹਾਜ਼ਰ ਸਨ। ਇਸ ਮੌਕੇ ਬਲਵੰਤ ਸਿੰਘ ਸੰਮੇਵਾਲੀ ਰਾਸ਼ਟਰੀ ਸਕੱਤਰ ਅਤੇ ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ ਪਹੁੰਚੇ ਅਤੇ ਐਕਸਨ ਨਾਲ ਗੱਲਬਾਤ ਕੀਤੀ। ਐਕਸਨ ਨੇ ਦੱਸਿਆ ਕਿ ਮਾਡਲ ਟਾਊਨ ਤੋਂ ਦੁਸ਼ਹਿਰਾ ਗਰਾਊਂਡ ਤੱਕ ਪਾਈਪਲਾਈਨ ਪਾਉਣ ਲਈ ਟੈਂਡਰ ਪਾਸ ਹੋ ਗਿਆ ਹੈ ਅਤੇ ਜਲਦੀ ਹੀ ਇਸ ਸਮੱਸਿਆ ਦਾ ਪੱਕਾ ਹੱਲ ਕਰ ਦਿੱਤਾ ਜਾਵੇਗਾ। ਬਲਵੰਤ ਸੰਮੇਵਾਲੀ ਨੇ ਆਖਿਆ ਕਿ ਜੇਕਰ ਇਸ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਮੁਹੱਲਾ ਨਿਵਾਸੀ ਵੱਖ-ਵੱਖ ਜਥੇਬੰਦੀਆਂ ਨਾਲ ਮਿਲ ਕੇ ਐਕਸਨ ਦਾ ਦਫ਼ਤਰ ਦਾ ਘਿਰਾਓ ਕਰਨਗੇ। ਇਸ ਤੋਂ ਇਲਾਵਾ ਸਵਰਨਜੀਤ ਸਿੰਘ ਉਦੇਕਰਨ ਨੇ ਕਿਹਾ ਕਿ ਸੀਵਰੇਜ ਦੇ ਪਾਣੀ ਨਾਲ ਮੇਰੀ ਫਸਲ ਖਰਾਬ ਹੋ ਰਹੀ ਹੈ, ਜਿਸ ਦਾ ਜ਼ਿੰਮੇਵਾਰ ਸੀਵਰੇਜ ਮਹਿਕਮਾ ਹੋਵੇਗਾ।
ਜੁੜੇ ਹੋ।
ਮੈਂ ਰਾਮ ਸਿੰਘ BK Sidhupur general ਸਕੱਤਰ।
ਅੱਜ ਐਕਸਨ ਦਫ਼ਤਰ ਪਹੁੰਚੇ, ਕੀ ਕਹਿਣਾ ਚਾਹੁੰਦੇ ਆ?
ਇੱਕ ਕਿਸਾਨ ਸੀ ਸਵਰਨਜੀਤ ਸਿੰਘ, ਉਹਦੀ ਕਣਕ 'ਚ ਪਾਣੀ ਪੈ ਰਿਹਾ ਸੀ, ਉਹਦਾ ਕਾਫੀ ਨੁਕਸਾਨ ਹੋ ਰਿਹਾ ਸੀ। ਐਕਸਨ ਸਾਹਿਬ ਨੂੰ ਮਿਲੇ ਸੀ ਅਸੀਂ ਵੀ ਸੀਵਰੇਜ ਜਿਹੜਾ ਓਵਰਫਲੋ ਹੋ ਕੇ ਕਿਸਾਨ ਦੀ ਕਣਕ 'ਚ ਪਾਣੀ ਪੈ ਰਿਹਾ, ਉਹਦਾ ਸਾਨੂੰ ਕੋਈ ਹੱਲ ਕਰਕੇ ਦਿਓ। ਉਹਨਾਂ ਨੇ ਸਾਡੀ ਬਹੁਤ ਚੰਗੀ ਗੱਲ ਸੁਣੀ ਆ, ਵਿਸ਼ਵਾਸ ਦਵਾਇਆ ਵੀ ਹਫਤੇ ਦੇ ਵਿੱਚ ਵਿੱਚ ਤੁਹਾਡਾ ਹੱਲ ਕਰ ਦਾਂਗੇ। ਇੱਕ ਜਿਹੜੀ ਡਾਕਟਰ ਅੰਬੇਦਕਰ ਬਸਤੀ ਆ, ਉਹਦੇ ਸੀਵਰੇਜ ਓਵਰਫਲੋ ਹੋ ਕੇ ਬਿਮਾਰੀ ਫੈਲਣ ਦਾ ਡਰ ਆ, ਬੱਚੇ ਬਹੁਤ ਔਖੇ ਸੀ, ਲਾਂਘੇ ਟਾਪੇ ਵਾਲਿਆਂ ਨੂੰ ਬਹੁਤ ਔਖਾ ਹੋ ਰਿਹਾ ਸੀ। ਉਹਦੀ ਵੀ ਉਹਨਾਂ ਨੇ ਸਮੱਸਿਆ ਹੱਲ ਕਰਨ ਦਾ ਵਾਅਦਾ ਲਿਆ ਸਾਡੇ ਨਾਲ ਹਫਤੇ ਤਾਈਂ ਵੀ ਅਸੀਂ ਉਹਦੇ ਤੇ ਐਕਸ਼ਨ ਲਵਾਂਗੇ, ਅਸੀਂ ਸੀਵਰੇਜ ਦੀ ਸਫਾਈ ਕਰਾ ਕੇ ਆਰਜੀ ਟੈਂਪਰੇਰੀ ਕਰਾਂ ਪਾਣੀ ਕੱਢਾਂਗੇ, ਨਾਲੇ ਕਿਸਾਨ ਦੀ ਫਸਲ ਬਚ ਜੂਗੀ, ਨਾਲੇ ਬਸਤੀ ਦਾ ਟੈਂਪਰੇਰੀ ਪਾਣੀ ਕੱਢਾਂਗੇ, ਉਸ ਤੋਂ ਬਾਅਦ ਟੈਂਡਰ ਪਾ ਕੇ ਗਾਂਹ ਵਾਲਾ ਪ੍ਰੋਸੀਜਰ ਗਾਂਹ ਚਲਾਵਾਂਗੇ।
ਜਿਵੇਂ ਕਿਸਾਨ ਕਾਫੀ ਘਾਟੇ ਵਿੱਚ ਜਾ ਰਿਹਾ ਹੈ, ਜੇ ਮੰਨ ਲਓ ਸੀਵਰੇਜ ਮਹਿਕਮਾ ਪਾਣੀ ਗੰਦੇ ਦੀ ਸਪਲਾਈ ਨਹੀਂ ਰੋਕਦੇ ਤੇ ਤੁਹਾਡੇ ਵੱਲੋਂ ਜਥੇਬੰਦੀ ਵੱਲੋਂ ਕੀ ਐਕਸ਼ਨ ਲਿਆ ਜਾ ਸਕਦਾ ਹੈ?
ਫਿਰ ਅਸੀਂ ਇਹ ਐਕਸ਼ਨ ਲਵਾਂਗੇ ਵੀ ਕਿਸਾਨ ਦਾ 50% ਤਾਂ ਨੁਕਸਾਨ ਹੋ ਚੁੱਕਿਆ, ਜੇ ਉਹਦੀ ਫਸਲ ਪੂਰੀ ਦਾ ਨੁਕਸਾਨ ਹੋ ਗਿਆ, ਅਸੀਂ ਉਹ ਮੁਆਵਜ਼ੇ ਦੀ ਮੰਗ ਕਰਦੇ ਹਾਂ ਵੀ ਸਾਨੂੰ ਉਹਦਾ ਖਰਚਾ ਦਿੱਤਾ ਜਾਵੇ। ਜੇ ਨਾ ਖਰਚਾ ਦੇਣਗੇ ਫਿਰ ਅਸੀਂ ਕੋਰਟ ਦੇ ਵਿੱਚ ਉਹਦੀ ਐਪਲੀਕੇਸ਼ਨ ਲਾ ਕੇ ਉਹਦੇ ਤੇ ਐਕਸ਼ਨ ਲਵਾਂਗੇ। ਕਿਸਾਨ ਦਾ ਕੀ ਕਸੂਰ ਆ, ਉਹਦੀ ਫਸਲ ਦਾ ਕਿਉਂ ਨੁਕਸਾਨ ਹੋਇਆ, ਉਹਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਤਾਂ ਅੱਗੇ ਹੀ ਖੁਦਕੁਸ਼ੀਆਂ ਕਰ ਰਿਹਾ, ਮਰ ਰਿਹਾ, ਜੇ ਉਹਦੀ ਫਸਲ ਮਰ ਗਈ ਤਾਂ ਕਿਸਾਨ ਤਾਂ ਬਹੁਤ ਘਾਟੇ 'ਤੇ ਜਾ ਵੜੂਗਾ।
ਅਸੀਂ ਸਿੱਧੂਪੁਰਾ ਯੂਨੀਅਨ ਨਾਲ ਜੁੜੇ ਹੋਏ ਹਾਂ, ਉਹਦੇ ਵਰਕਰ ਹਾਂ ਅਸੀਂ।
ਅੱਜ ਐਕਸਨ ਸਾਹਿਬ ਦੇ ਪਹੁੰਚੇ, ਕੀ ਕਹਿਣਾ ਚਾਹੁੰਦੇ ਆ?
ਐਕਸਨ ਸਾਹਿਬ ਪਹੁੰਚੇ ਆ ਕਿ ਸੀਵਰ ਬਾਰੇ ਕੋਈ ਸਮੱਸਿਆ ਸੀ।
ਮੇਰਾ ਨਾਮ ਜੀ ਪਾਸਟਰ ਗੁਰਜੰਟ ਸਿੰਘ ਹੈ ਜੀ। ਮੈਂ ਅੰਬੇਦਕਰ ਮਹੱਲੇ ਦੇ ਵਿੱਚ ਰਹਿੰਦਾ ਔਰ ਕਾਫੀ ਸਮੇਂ ਤੋਂ ਸਾਡਾ ਲੰਬਾ ਇੱਕ ਸੀਵਰੇਜ ਦਾ ਬੜੀ ਜਗ੍ਹਾ ਤੇ ਅਸੀਂ ਗਏ ਵੀ ਆ, ਕੰਪਲੇਨਾਂ ਦਿੱਤੀਆਂ, ਐਪਲੀਕੇਸ਼ਨਾਂ ਦਿੱਤੀਆਂ, SSP ਦੇ ਵੀ ਬੜਾ ਜਗ੍ਹਾ ਤੇ, ਹਰ ਜਗ੍ਹਾ ਤੇ ਅਸੀਂ ਜਾ ਕੇ ਦੇਖ ਲਈ ਜੀ, ਪਰ ਲੇਕਿਨ ਅਜੇ ਤੱਕ ਵੀ ਉਹਦਾ ਹੱਲ ਨਹੀਂ ਹੋਇਆ ਗਾ। ਲਾਸਟ ਨੂੰ ਸਾਡੇ ਵਿਚਕਾਰ ਸਾਡੇ ਨਾਲ ਭਾਈ ਜ਼ਿਮੀਂਦਾਰ ਜੀ ਖੜੇ ਆ ਔਰ ਉਹਨਾਂ ਦਾ ਵੀ ਬੜਾ ਨੁਕਸਾਨ ਹੋ ਰਿਹਾ ਉਸ ਗਲੀ ਦੇ ਸੀਵਰੇਜ ਦੇ ਕਾਰਨ, ਉਸ ਮਹੱਲੇ ਦੇ ਕਾਰਨ।
ਤਾਂ ਉਹਨਾਂ ਨੇ ਵੀ ਬੜਾ ਰੋਸ ਸਾਡੇ ਤੇ ਵੀ ਜਤਾਇਆ, ਪਰ ਅਸੀਂ ਉਹਨਾਂ ਨੂੰ ਕੀ ਕਰ ਸਕਦੇ, ਕਿਉਂਕਿ ਜਦੋਂ ਕੰਮ ਹੀ ਸੀਵਰੇਜ ਦਾ, ਪਰ ਉਹ ਸੀਵਰੇਜ ਦਾ ਹੱਲ ਕੋਈ ਨਹੀਂ ਹੋਇਆ ਅਜੇ ਤੱਕ। ਤੋਂ ਅਸੀਂ ਅੱਜ ਇੱਥੇ ਐਸਐਸਪੀ ਦੇ ਪੇਸ਼ ਹੋਏ ਔਰ ਉਹਨਾਂ ਨਾਲ ਸਾਡੀ ਗੱਲਬਾਤ ਹੋਈ। ਉਹਨਾਂ ਨੇ ਸਾਨੂੰ ਭਰੋਸਾ ਜ਼ਰੂਰ ਦਵਾਇਆ ਹੈਗਾ ਔਰ ਸਾਨੂੰ ਅਹਿਸਾਸ ਕਰਾਇਆ 5-4 ਦਿਨਾਂ ਦੇ ਵਿੱਚ ਵਿੱਚ ਅਸੀਂ ਉਹਦਾ ਸੀਵਰੇਜ ਦਾ ਕੋਈ ਨਾ ਕੋਈ ਹੱਲ ਕੱਢਾਂਗੇ, ਪਰ ਇੱਕ ਆਰਜੀ ਤੌਰ ਤੇ ਜ਼ਰੂਰ ਪਾਣੀ ਕੱਢਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਅੱਜ ਤੋਂ ਹੀ ਇਹ ਸ਼ੁਰੂ ਕਰਾਂਗੇ। ਔਰ ਉਸ ਤੋਂ ਬਾਅਦ ਜਿਹੜਾ ਉਹਦਾ ਟੈਂਡਰ ਹੈਗਾ, ਜਦੋਂ ਟੈਂਡਰ ਪਾਸ ਹੋ ਗਿਆ, ਉਸ ਤੋਂ ਬਾਅਦ ਅਸੀਂ ਉਹਨੂੰ ਮੇਨ ਦੇ ਲਾਈਨ ਦੇ ਵਿੱਚ ਲੈ ਲਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ Firozpur incharge, nationalist justice party. ਅੱਜ ਅਸੀਂ ਐਕਸਨ ਸਾਹਿਬ ਦੇ ਦਫ਼ਤਰ ਪਹੁੰਚੇ ਹਾਂ, ਇੱਕ ਮੰਗ ਪੱਤਰ ਦਿੱਤਾ ਹੈ। ਇਸ ਤੋਂ ਪਹਿਲਾਂ ਵੀ ਜਿਹੜਾ ਸਾਡਾ ਅੰਬੇਦਕਰ ਨਗਰ ਤੇ ਮਾਡਲ ਟਾਊਨ ਜਿਹੜੀਆਂ ਇੱਧਰ ਕਾਫੀ ਕੰਪਲੇਂਟਾਂ ਦਿੱਤੀਆਂ ਸੀ, ਪਰ ਸਾਡਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ ਸੀ। ਅੱਜ ਸਾਡੇ ਨਾਲ ਭਰਾ ਖੜੇ ਆ ਜ਼ਿਮੀਂਦਾਰ, ਇਹਨਾਂ ਦੇ ਉੱਥੇ ਜਿਹੜੀ ਕਣਕ ਬੀਜੀ ਹੋਈ ਹੈ ਤੇ ਉਹਦਾ ਸੀਵਰੇਜ ਦੇ ਗੰਦੇ ਪਾਣੀ ਨਾਲ ਕਾਫੀ ਨੁਕਸਾਨ ਹੋ ਰਿਹਾ ਤੇ ਜਿਹੜੇ ਮਹੱਲੇ ਦੇ ਬੱਚੇ ਆ ਉਹ ਵੀ ਉਸੇ ਗਲੀ ਦੇ ਵਿੱਚੋਂ ਲੰਘ ਕੇ ਜਾ ਰਹੇ ਆ। ਜੇ ਕੋਈ ਬੱਚਿਆਂ ਨੂੰ ਨੁਕਸਾਨ ਹੁੰਦਾ ਹੈ, ਜਿਵੇਂ ਤੁਹਾਨੂੰ ਪਤਾ ਚਮੜੀ ਦਾ ਰੋਗ ਜਾਂ ਕਣਕ ਨੂੰ ਕੋਈ ਨੁਕਸਾਨ ਹੁੰਦਾ ਹੈ, ਤੇ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਸੀ, ਸਾਰਾ ਮਹੱਲਾ ਇਹਨਾਂ ਦੇ ਨਾਲ ਖੜ ਕੇ ਅਸੀਂ ਜਿਹੜੇ ਇੱਥੋਂ ਦੇ ਐਕਸਨ ਤੇ ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਸੀਵਰੇਜ ਮਹਿਕਮੇ ਦਾ ਹੈ, ਉਹਦੇ ਖਿਲਾਫ ਅਸੀਂ ਧਰਨਾ ਮੁਜ਼ਾਹਰਾ ਵੀ ਕਰਾਂਗੇ ਤੇ ਕੋਰਟ ਵਿੱਚ ਵੀ ਜਾ ਕੇ ਜਿਹੜਾ ਅਸੀਂ ਮੁਆਵਜ਼ੇ ਦੀ ਪੂਰੀ ਇਹਨਾਂ ਤੋਂ ਮੰਗ ਕਰਾਂਗੇ। ਦੁਬਾਰਾ ਤੋਂ ਫਿਰ ਮੈਂ ਇਹਨਾਂ ਨੂੰ ਮਹਿਕਮੇ ਨੂੰ ਚੇਤਾਵਨੀ ਦੇਣਾ ਕਿ ਸਾਡੇ ਦੋਨੇ ਮਹੱਲੇ ਤੇ ਸਾਡੇ ਜ਼ਿਮੀਂਦਾਰ ਭਰਾ ਜਥੇਬੰਦੀਆਂ ਜਿਹੜੇ ਕਿਸਾਨ ਇਹ ਲੈ ਕੇ ਅਸੀਂ ਇਹਨਾਂ ਦਾ ਜਿਹੜਾ ਬੂਹਾ ਘੇਰਾਂਗੇ, ਜੇਕਰ ਇਹਨਾਂ ਨੇ ਸਾਡੇ ਸੀਵਰੇਜ ਪਾਣੀ ਦਾ ਹੱਲ ਨਾ ਕੀਤਾ ਜਾਂ ਸਾਡੀ ਜਿਹੜੀ ਭਰਾਵਾਂ ਦੀ ਕਣਕ ਨੂੰ ਨਾ ਬਚਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਅੱਜ ਇੱਕ ਸਾਫ਼ ਸਫਾਈ ਨੂੰ ਲੈ ਕੇ ਡਾਕਟਰ ਅੰਬੇਦਕਰ ਨਗਰ ਤੇ ਮਾਡਲ ਟਾਊਨ ਦੇ ਵਾਸੀ ਪਹੁੰਚੇ ਸੀ, ਕੀ ਕਹਿਣਾ ਚਾਹੁੰਦੇ ਆ?
ਜੀ ਹਾਂਜੀ, ਅੱਜ ਅੰਬੇਦਕਰ ਨਗਰ ਦੇ ਵਾਸੀ ਆਏ ਸੀਗੇ ਜੀ। ਉਹਨਾਂ ਦੇ ਸੀਵਰ ਦੀ ਸਮੱਸਿਆ ਹੈਗੀ ਆ ਓਵਰਫਲੋ ਦੀ, ਅਤੇ ਉਹਨਾਂ ਨੂੰ ਦੱਸਿਆ ਗਿਆ ਜੀ ਵੀ ਇਸ ਸੰਬੰਧੀ ਜਿਹੜਾ ਹੈਗਾ ਮੈਂ ਟੈਂਡਰ ਭੇਜਤਾ ਜੀ, ਫਲੋਟ ਕੀਤਾ ਸਫਾਈ ਦਾ। ਵੀ ਪਹਿਲਾਂ ਅਸੀਂ ਸ਼ਹਿਰ ਦੇ ਜਿਹੜੀਆਂ ਬਾਹਰਲੀਆਂ ਮੇਨ ਲਾਈਨਾਂ ਦੀ ਸਫਾਈ ਕਰਾਈ ਹੈ ਸੁਪਰ ਸੱਕਰ ਮਸ਼ੀਨ ਨਾਲ, ਹੁਣ ਅਸੀਂ ਇੰਟਰਨਲ ਦਾ ਭੇਜਿਆ ਜੀ, ਉਹਦੇ 'ਚ ਸਫਾਈ ਹੋ ਰਹੀ ਹੈ। ਪਲੱਸ ਇੱਕ ਸਾਡਾ ਜਿਹੜਾ ਬਾਈਪਾਸ ਰੋਡ 'ਤੇ 900 ਮੀਟਰ ਦਾ ਟੋਟਾ ਜਿਹੜਾ ਰਹਿ ਗਿਆ ਸੀਗਾ, ਉਹ ਠੇਕੇਦਾਰ ਨੂੰ ਕਹਿ ਤਾ ਜੀ, ਉਹਦੇ ਨਾਲ ਵੀ ਕਾਫੀ ਇਹਨਾਂ ਨੂੰ ਰਿਲੀਫ ਮਿਲ ਜਾਏਗਾ। ਅਤੇ ਟੈਂਪਰੇਰੀ ਇੱਕ ਵਾਰੀ ਮੈਂ ਟੈਂਕਰ ਭੇਜ ਰਿਹਾ ਜੀ, ਅਤੇ ਜਿੱਥੇ ਜਿੱਥੇ ਓਵਰਫਲੋ ਦੀ ਸਮੱਸਿਆ ਹੈਗੀ ਆ ਉਹਦਾ ਹੱਲ ਹੋ ਜਾਏਗਾ।
ਸਰ, ਜਿਵੇਂ ਮਾਡਲ ਟਾਊਨ ਤੇ ਅੰਬੇਦਕਰ ਨਗਰ ਦਾ ਇੱਧਰ ਚਾਵਲਾ ਚਿਕਨ ਨਾਲ ਥਾਂਦੇ ਵਾਲੇ ਰੋਡ ਤੇ ਸਪਲਾਈ ਜਾਂਦੀ, ਉਹਦੀ ਕੋਈ ਚੇਂਜ ਕੀਤੀ ਜਾ ਸਕਦੀ ਹੈ?
ਇਹਦੀ ਪ੍ਰਪੋਜ਼ਲ ਬਣ ਚੁੱਕੀ ਹੈ ਜੀ। ਇਹਦੀ ਸਾਡਾ ਅੰਮ੍ਰਿਤ 2 ਦੇ ਵਿੱਚ ਸਾਡੇ ਕੋਲੇ DPR ਆ ਚੁੱਕੀ ਹੈ। ਇਹਨਾਂ ਦਾ ਜਿਹੜਾ ਪਰਮਾਨੈਂਟ ਹੀ ਹੱਲ ਹੋ ਰਿਹਾ ਜੀ। ਹੁਣ ਕੀ ਹੈ ਵੀ ਮਾਡਲ ਟਾਊਨ ਤੋਂ ਅਸੀਂ ਬੰਦ ਪਾਈਪ ਦੁਸ਼ਹਿਰਾ ਗਰਾਊਂਡ ਡਿਸਪੋਜ਼ਲ ਤੱਕ ਪਾਵਾਂਗੇ ਜੀ। ਉਹਦੇ ਨਾਲ ਜਿਹੜਾ ਹੈਗਾ ਇਹ ਪੋਰਸ਼ਨ ਹੀ ਕੱਟ ਹੋ ਜਾਣਾ ਵੀ ਚਾਵਲਾ ਚਿਕਨ ਤੱਕ ਪਾਣੀ ਜਾਂਦਾ ਹੈ, ਤਾਂ ਇਹਨਾਂ ਦਾ ਡਾਇਰੈਕਟ ਹੈ ਜਿਹੜਾ ਉਹ ਦੁਸ਼ਹਿਰਾ ਗਰਾਊਂਡ 'ਤੇ ਜਾਵੇਗਾ ਜੀ।
ਸਰ, ਜਿਵੇਂ ਸਾਫ਼ ਸਫਾਈ ਕਰਨ ਸੰਬੰਧੀ ਜਿਵੇਂ ਲਿਫਾਫੇ ਕਾਫੀ ਨਿਕਲਦੇ ਆ, ਪੋਲੀਥੀਨ, ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਜੀ ਸਰ, ਪਬਲਿਕ ਨੂੰ ਹਰ ਵਾਰ ਇਹੀ ਅਪੀਲ ਕਰੀਦੀ ਹੈ, ਹੁਣ ਵੀ ਕਰ ਰਹੇ ਹਾਂ ਜੀ, ਵੀ ਕਾਈਂਡਲੀ ਕੋਈ ਜਿਹੜੀਆਂ ਬੋਟਲਾਂ, ਲਿਫਾਫੇ, ਠੀਕ ਹੈ ਜੀ, ਇਹ ਚੀਜ਼ਾਂ ਨਾ ਗੇਰੋ, ਕਿਉਂਕਿ ਇਹੀ ਇੱਕ ਮੇਨ ਕਾਰਨ ਹੁੰਦਾ ਜੀ ਜਿਹੜਾ ਸੀਵਰ 'ਚ ਜਾ ਕੇ ਅੱਗੇ ਪਾਈਪ ਦੇ ਅੱਗੇ ਲੱਗ ਕੇ ਸੀਵਰ ਚੋਕ ਕਰਦੀਆਂ ਨੇ। ਪਰੰਤੂ ਫਿਰ ਵੀ ਬਹੁਤ ਜ਼ਿਆਦਾ ਮਤਲਬ ਸੀਵਰ ਦੇ ਵਿੱਚ ਇਹੀ ਚੀਜ਼ਾਂ ਆ ਰਹੀਆਂ, ਅਸੀਂ ਸਫਾਈ ਕਰਾ ਰਹੇ ਹਾਂ ਜੀ, ਪਲਾਸਟਿਕ ਆ ਰਿਹਾ, ਬੋਟਲਸ ਆ ਰਹੀਆਂ ਜੀ, ਬੜਾ ਕੁਛ ਆ ਰਿਹਾ ਜੀ ਸੀਵਰ 'ਚ।